ਹਾਂਜੀ ਹਾਂਜੀ।
ਕੀ ਗੱਲਬਾਤ ਹੁੰਦੀ ਆ? ਅੱਜ ਤੁਸੀਂ ਇੱਥੇ ਜਦੋਂ ਪਹੁੰਚੇ, ਅਸੀਂ ਦੇਖ ਰਹੇ ਸੀ ਇੱਕ ਤਾਂ ਪੁਲਿਸ ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਕੀਤੀ ਗਈ, ਧੱਕਾ ਮੁੱਕੀ ਪੱਤਰਕਾਰਾਂ ਦੇ ਨਾਲ ਵੀ ਕੀਤੀ ਗਈ, ਮਾਮਲਾ ਕੀ ਹੈ?
ਮਾਮਲਾ ਇਹ ਹੈ ਕਿ ਵੀ ਜਿਹੜਾ ਪਿਛਲੇ ਦਿਨੀ ਇੱਕ ਬਜ਼ੁਰਗ ਦੀ ਕੁੱਟਮਾਰ ਹੁੰਦੀ ਹੈ, ਉਹਦੇ ਤੇ ਮਤਲਬ ਜਿਹੜਾ ਪੁਲਿਸ ਵੱਲੋਂ ਪਰਚਾ ਵੀ ਦਰਜ ਕੀਤਾ ਗਿਆ ਚਾਰ ਵਿਅਕਤੀਆਂ ਦੇ ਉੱਤੇ, ਜਿਹਦੇ ਵਿੱਚੋਂ ਇੱਕ ਸੌਰਵ ਨਾਂ ਦਾ ਵਿਅਕਤੀ ਹੈ ਤੇ ਤਿੰਨ ਉਹਦੇ ਸਾਥੀ ਨੇ, ਤੇ ਉਹ ਵੀ ਹਸਪਤਾਲ ਦੇ ਵਿੱਚ ਦਾਖਲ ਸੀ। ਤੇ ਜਦੋਂ ਪਤਾ ਲੱਗਿਆ ਕਿ ਰਾਤ ਕਰੀਬ 1:30 ਵਜੇ ਉਹ ਉੱਥੋਂ ਭੱਜ ਗਿਆ, ਹਸਪਤਾਲ ਪ੍ਰਸ਼ਾਸਨ ਨੂੰ ਦੱਸੇ ਬਿਨਾਂ ਉੱਥੋਂ ਗਾਇਬ ਆ ਉਹ। ਤੇ ਅੱਜ ਇੱਥੇ ਜਿੰਨੇ ਵੀ ਇਹ ਡਰਾਈਵਰ ਭਾਈਚਾਰਾ ਜਾਂ ਪਿੰਡ ਵਾਸੀ ਜਾਂ ਜਿਹੜੇ ਵੀ ਪਰਿਵਾਰਕ ਲੋਕ ਨੇ, ਸਾਰੇ ਆਏ ਨੇ। ਉਹਨਾਂ ਨੇ ਆ ਕੇ ਪੁਲਿਸ ਨੂੰ ਪੁੱਛਣਾ ਚਾਹਿਆ ਕਿ ਹਲੇ ਤੱਕ 4 ਦਿਨ ਬੀਤ ਜਾਣ ਮਗਰੋਂ ਵੀ ਹਲੇ ਤੱਕ ਕੋਈ ਵੀ ਤੁਸੀਂ ਗ੍ਰਿਫਤਾਰੀ ਨਹੀਂ ਕੀਤੀ ਜਾਂ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ। ਤਾਂ ਉਹ ਗੱਲਬਾਤ ਕਰ ਰਹੇ ਸੀ, ਤਾਂ ਉਹਨਾਂ ਨਾਲ ਗੱਲਬਾਤ ਕਰਦੇ ਹੋਏ ਜਿਹੜਾ ਇਹਦਾ ਆਈਓ ਹੈ, ਇਨਵੈਸਟੀਗੇਸ਼ਨ ਆਫੀਸਰ ਜਗਤਾਰ ਸਿੰਘ ਨਾਮਕ, ਜਿਹੜਾ ਬਲੋਲਪੁਰ ਚੌਂਕੀ ਦਾ ਇੰਚਾਰਜ ਹੈ, ਉਹ ਮਤਲਬ ਕਿ ਲੋਕਾਂ ਨਾਲ ਕਾਫੀ ਬੁਰਾ ਸਲੂਕ ਕਰ ਰਿਹਾ ਸੀ। ਤੇ ਅਸੀਂ ਪੱਤਰਕਾਰਾਂ ਦੇ ਵੱਲੋਂ ਉਹਨਾਂ ਨੂੰ ਕਿਹਾ ਕਿ ਭਾਈ ਸਾਹਿਬ, ਕਿ ਤੁਸੀਂ ਸਲੀਕੇ ਨਾਲ ਗੱਲ ਕਰੋ, ਥੋੜਾ ਜਿਹਾ ਤਰੀਕੇ ਨਾਲ ਗੱਲ ਕਰੋ, ਵੀ ਉਹ ਪਬਲਿਕ ਆ, ਪੁੱਛ ਸਕਦੀ ਆ, ਉਹਨਾਂ ਦਾ ਹੱਕ ਹੈ, ਉਹਨਾਂ ਦਾ ਰਾਈਟ ਹੈ ਕਿਸੇ ਵੀ ਗੱਲ ਨੂੰ ਪੁੱਛਣਾ, ਪਰੰਤੂ ਇੱਕ ਤਰੀਕੇ ਦੇ ਨਾਲ ਗੱਲ ਕਰਨੀ ਜਿਹੜੀ ਹੁੰਦੀ ਹੈ। ਪਰੰਤੂ ਉਹ ਸਾਡੇ ਨਾਲ ਵੀ ਧੱਕੇ ਮੁੱਕੀ ਦੇ ਉੱਤੇ ਹੋ ਗਿਆ ਤੇ ਮੈਨੂੰ ਵੀ ਮਤਲਬ ਕਿ ਧੱਕਾ ਮਾਰ ਕੇ ਪਿੱਛੇ ਗੱਲ ਕਰਦਾ, ਤੇਰਾ ਕੀ ਰੈਂਕ ਆ, ਤੂੰ ਕੌਣ ਹੈ? ਮੇਰੇ ਨਾਲ ਸਾਡੇ ਸੀਨੀਅਰ ਪੱਤਰਕਾਰ ਸੰਦੀਪ ਸ਼ਰਮਾ ਜੀ ਵੀ ਖੜੇ ਨੇ, ਇਹ ਵੀ ਸਾਰੇ ਸੀ ਔਰ ਹੋਰ ਵੀ ਬਹੁਤ ਸਾਰੇ ਜਿਹੜੇ ਸਾਥੀ ਖੜੇ ਸੀ। ਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਕੀ ਪੁਲਿਸ ਪ੍ਰਸ਼ਾਸਨ ਇਹ ਗੁੰਡਾਗਰਦੀ ਕਰੇਗਾ? ਕੀ ਇਹ ਪੁਲਿਸ ਗੁੰਡੀ ਹੈ ਇੱਥੋਂ ਦੀ ਮਾਛੀਵਾੜਾ ਦੀ, ਕਿ ਮਤਲਬ ਕਿ ਕਿਸੇ ਨੂੰ ਵੀ ਮਤਲਬ ਕਿ ਉਹ ਰੋਕੇਗੀ, ਮਤਲਬ ਕਿ ਇਹਨਾਂ ਦੇ ਮੁਤਾਬਕ ਚੱਲੇਗਾ ਸਾਰਾ ਕੁਝ, ਇਹ ਚਲਾਉਣਗੇ ਆਪਣੇ ਤਰੀਕੇ ਦੇ ਨਾਲ? ਕੀ ਸਾਨੂੰ ਪ੍ਰੈਸ ਨੂੰ ਅਧਿਕਾਰ ਨਹੀਂ ਹੈ ਕਿ ਅਸੀਂ ਕੋਈ ਗੱਲ ਕਹਿ ਸਕੀਏ ਜਾਂ ਗੱਲ ਪੁੱਛ ਸਕੀਏ? ਸਾਡਾ ਰਾਈਟ ਹੈ, ਅਸੀਂ ਉਹ ਗੱਲ ਨੂੰ ਕਿਹਾ ਤੇ ਮਤਲਬ ਕਿ ਉਲਟਾ ਸਾਡੇ ਨਾਲ ਉਹਨਾਂ ਨੇ ਕਾਫੀ ਜ਼ਿਆਦਾ ਮਿਸਬਿਹੇਵ ਕੀਤਾ।
ਪੱਤਰਕਾਰਾਂ ਨੂੰ ਤਾਂ ਲੋਕਤੰਤਰ ਦਾ ਚੌਥਾ ਥੰਮ ਕਿਹਾ ਜਾਂਦਾ ਹੈ। ਕਹਿੰਦੇ ਜੇ ਪੱਤਰਕਾਰ ਇਹ ਆਵਾਜ਼ ਨਹੀਂ ਉਠਾਉਣਗੇ, ਪੱਤਰਕਾਰਾਂ ਨੂੰ ਹੀ ਧੱਕਾ ਮੁੱਕੀ ਮਾਰਨ ਲੱਗੇ, ਤਾਂ ਲੋਕਾਂ ਦੀਆਂ ਆਵਾਜ਼ਾਂ ਕੌਣ ਉਠਾਊਗਾ?
ਦੇਖੋ, ਇਹ ਚੌਥਾ ਥੰਮ ਜਿਹੜਾ ਹੈਗਾ, ਇਹ ਕਿਤਾਬਾਂ ਦੇ ਵਿੱਚ ਆ। ਚੌਥਾ ਥੰਮ ਇਹਨਾਂ ਜਿਹੜੇ ਇਹ ਲੋਕ ਨੇ, ਜਿਹੜੇ ਇਹ ਅਫਸਰਸ਼ਾਹੀ ਹੈ ਜਾਂ ਲੀਡਰਸ਼ਿਪ ਹੈ, ਇਹਨਾਂ ਦੇ ਲਈ ਕੋਈ ਚੌਥਾ ਥੰਮ ਨਹੀਂ ਹੁੰਦਾ। ਇਹ ਸਿਰਫ ਮੌਕਾ ਪ੍ਰਸਤ ਲੋਕ ਹੁੰਦੇ ਨੇ। ਇਹੀ ਪੁਲਿਸ ਦੇ ਲਈ ਅਸੀਂ ਪਿਛਲੇ 3 ਦਿਨ ਪਹਿਲਾਂ ਖੜੇ ਸੀ ਕਿ ਜਦੋਂ ਇਹ ਡਰਾਈਵਰ ਲੋਕ ਆਏ ਸੀ, ਜਦੋਂ ਕਿ ਪਰਚਾ ਦਰਜ ਨਹੀਂ ਹੋਇਆ ਇਹਨਾਂ ਨੂੰ ਲੱਗ ਰਿਹਾ ਸੀ, ਤਾਂ ਅਸੀਂ ਪੁਲਿਸ ਦੇ ਹੱਕ ਵਿੱਚ ਖੜੇ ਸੀਗੇ। ਉਹਨਾਂ ਨੂੰ ਦਿਖਾਇਆ ਡਰਾਈਵਰ ਭਾਈਚਾਰੇ ਨੂੰ ਕਿ ਭਾਈ ਇਹਨਾਂ ਦੇ ਉੱਤੇ ਪਰਚਾ ਦਰਜ ਹੋ ਗਿਆ, ਚਾਰ ਵਿਅਕਤੀਆਂ ਦੇ ਉੱਤੇ ਆਹ ਆਹ ਧਾਰਾਵਾਂ ਲਗਾਈਆਂ ਨੇ। ਅਸੀਂ ਇਹਨਾਂ ਨੂੰ ਸਮਝਾ ਬੁਝਾ ਕੇ ਭੇਜਿਆ ਹੈਗਾ। ਅੱਜ ਜਦੋਂ ਹੁਣ ਮਤਲਬ ਕਿ ਪੁਲਿਸ ਦੋਸ਼ੀ ਹੈ, ਤਾਂ ਅਸੀਂ ਪੁਲਿਸ ਦੇ ਵੱਲ ਥੋੜੀ ਨਾ ਗੱਲ ਕਰਾਂਗੇ, ਅਸੀਂ ਪਬਲਿਕ ਦੇ ਵੱਲ ਦੀ ਗੱਲ ਕਰਾਂਗੇ। ਤੇ ਜਿਹੜਾ ਪੱਤਰਕਾਰ ਦਾ ਕੰਮ ਹੁੰਦਾ ਹੈ, ਉਹ ਤਾਂ ਇਹ ਹੁੰਦਾ ਕਿ ਉਹਨੇ ਸਹੀ ਗੱਲ ਦੇ ਨਾਲ ਖੜਨਾ ਹੁੰਦਾ, ਜੋ ਵੀ ਸਹੀ ਗੱਲ ਹੈਗੀ ਆ।
ਮੰਗ ਕੀ ਕਰਦੇ ਹੋ ਹੁਣ ਤੁਸੀਂ?
ਦੇਖੋ, ਮੰਗ ਅਸੀਂ ਕਹਿੰਦੇ ਆ ਕਿ ਸਭ ਤੋਂ ਪਹਿਲਾਂ ਤਾਂ ਇਹਨਾਂ ਦੇ ਉੱਤੇ ਮੰਗ ਜਿਹੜੀ ਹੈਗੀ ਆ ਕਾਰਵਾਈ ਹੋਣੀ ਚਾਹੀਦੀ ਆ। ਜਿਹੜੇ ਵੀ ਚਾਰ ਬੰਦਿਆਂ ਦੇ ਉੱਤੇ ਪਰਚਾ ਦਰਜ ਹੈ, ਉਹ ਚਾਰ ਬੰਦੇ ਅਰੈਸਟ ਹੋਣੇ ਚਾਹੀਦੇ ਨੇ, ਜਿਵੇਂ ਕਿ ਇਹਨਾਂ ਦੀ ਪਰਿਵਾਰ ਦੀ ਮੰਗ ਆ ਜਾਂ ਡਰਾਈਵਰ ਭਾਈਚਾਰੇ ਦੀ ਮੰਗ ਹੈ।
ਤੇ ਅਗਲੀ ਗੱਲ ਇੱਕ ਮੈਂ ਇੱਥੇ ਨਲਾਇਕੀ ਵੀ ਕਹਿਣਾ ਪੁਲਿਸ ਦੀ, ਮਾਛੀਵਾੜਾ ਪੁਲਿਸ ਦੀ, ਜਦੋਂ ਕਿਸੇ ਬੰਦੇ ਤੇ ਪਰਚਾ ਦਰਜ ਹੋ ਜਾਂਦਾ ਤੇ ਉਹ ਹਸਪਤਾਲ ਦੇ ਵਿੱਚ ਦਾਖਲ ਹੈ, ਤਾਂ ਉੱਥੇ ਹਸਪਤਾਲ ਦੇ ਵਿੱਚ ਪੁਲਿਸ ਨੇ ਹੀ ਇੱਕ ਬੰਦਾ ਆਪਣਾ ਮੁਲਾਜ਼ਮ ਜਿਹੜਾ ਹੈਗਾ ਉੱਥੇ ਬਿਠਾਉਣਾ ਹੁੰਦਾ ਕਿ ਇਹ ਕਿਤੇ ਇੱਧਰ ਉੱਧਰ ਖਿਸਕ ਨਾ ਜਾਵੇ। ਤੇ ਦੂਜੀ ਗੱਲ, ਇੱਕ ਬੰਦਾ ਦਾਖਲ ਸੀ, ਤਿੰਨ ਬੰਦੇ ਤਾਂ ਬਾਹਰੇ ਫਿਰਦੇ ਸੀ। ਤਿੰਨ ਬੰਦੇ 3 ਦਿਨ ਪਹਿਲਾਂ ਫੜੇ ਜਾ ਸਕਦੇ ਸੀ, ਪਰੰਤੂ ਸਾਨੂੰ ਲੱਗਦਾ ਵੀ ਸ਼ਾਇਦ ਜਾਂ ਤਾਂ ਇਹਨਾਂ ਤੇ ਕੋਈ ਦਬਾਅ ਹੈ ਪੁਲਿਸ ਤੇ, ਜਾਂ ਫਿਰ ਪੁਲਿਸ ਨੇ ਕਿਤੇ ਪੈਸੇ ਪੂਸੇ ਨਾ ਲਏ ਹੋਣ। ਇਹ ਅਸੀਂ ਸਿੱਧੇ ਸ਼ਬਦਾਂ ਦੇ ਵਿੱਚ ਕਹਿੰਦੇ ਹੈਗੇ ਆ ਕਿ ਹੋ ਵੀ ਸਕਦਾ ਇਦਾਂ ਦਾ ਵੀ ਕੁਝ ਕੀਤਾ ਹੋਵੇ। ਅਸੀਂ ਇਹੀ ਮੰਗ ਕਰਦੇ ਹਾਂ ਕਿ ਇਹਨਾਂ ਦੀ ਜਿਹੜੀ ਵੀ ਮੰਗ ਹੈਗੀ ਉਹ ਪੂਰੀ ਕੀਤੀ ਜਾਵੇ। ਦੂਜੀ, ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਹੋਰਾਂ ਨੂੰ ਵੀ ਮਿਲਾਂਗੇ। ਐਸਐਚਓ ਸਾਹਿਬ ਦੇ ਸਾਹਮਣੇ ਜਿਹੜੀ ਮੀਡੀਆ ਦੀ ਉਹਨਾਂ ਨੇ ਬੇਇੱਜ਼ਤੀ ਕੀਤੀ ਹੈਗੀ ਆ, ਉਹਦੇ ਸੰਬੰਧ ਦੇ ਵਿੱਚ ਅਸੀਂ ਇਹ ਤੁਹਾਡੇ ਚੈਨਲਾਂ ਦੇ ਮਾਧਿਅਮ ਰਾਹੀਂ ਵੀ ਕਹਿਣਾ ਚਾਹੁੰਦੇ ਹਾਂ, ਐਸਐਸਪੀ ਮੈਡਮ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਬਹੁਤ ਹੀ ਸੁਹਿਰਦ ਅਫਸਰ ਹੋ। ਡੀਐਸਪੀ ਬਹੁਤ ਬਹੁਤ ਹੀ ਸਿਆਣੇ ਅਫਸਰ ਨੇ ਤਰਲੋਚਨ ਸਿੰਘ ਜੀ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਾਂਗੇ ਕਿ ਅਜਿਹੇ ਅਫਸਰਾਂ ਨੂੰ ਇੱਥੋਂ ਤੁਰੰਤ ਬਰਖਾਸਤ ਕੀਤਾ ਜਾਵੇ, ਇਹਨਾਂ ਨੂੰ ਲਾਈਨ ਹਾਜ਼ਰ ਕਰਕੇ ਉੱਥੇ ਭੇਜਿਆ ਜਾਵੇ ਖੰਨੇ, ਇਹਨਾਂ ਨੂੰ ਪਤਾ ਲੱਗੇ ਕਿ ਜਿਹੜਾ ਪਬਲਿਕ ਦੇ ਨਾਲ ਕਿੱਦਾਂ ਡੀਲਿੰਗ ਕੀਤੀ ਜਾਂਦੀ ਹੁੰਦੀ ਹੈ।
ਮੇਰਾ ਨਾਮ ਵਰਿੰਦਰ ਸਿੰਘ ਹੈ ਜੀ।
ਤੁਹਾਡੇ ਪਿਤਾ ਜੀ ਨੇ ਜਿਹੜੇ?
ਹਾਂਜੀ, ਮੇਰੇ ਪਿਤਾ ਜੀ ਨੇ ਜੀ।
ਅੱਛਾ, ਕੀ ਮਾਮਲਾ ਅੱਜ ਤੁਸੀਂ ਥਾਣੇ ਇਕੱਠੇ ਹੋਏ ਹੋ?
ਮਾਮਲਾ ਤਾਂ ਇਹ ਸੀ ਤਾਂ ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ, ਸੋਸ਼ਲ ਮੀਡੀਆ ਤੇ ਵੀ ਕਾਫੀ ਵੀਡੀਓ ਪੈ ਚੁੱਕੀ ਸੀ ਕਿ ਮੇਰੇ ਪਿਤਾ ਜੀ ਨੂੰ ਇਹਨਾਂ ਨੇ ਮਤਲਬ ਬੁਰੀ ਤਰ੍ਹਾਂ ਕੁੱਟਿਆ ਸੀ। ਸਿਰਫ ਇੱਕ ਮੰਨਦੇ ਹੀ ਕੁੱਤਾ ਸੀ ਰੱਖਿਆ ਹੋਇਆ ਸੀ, ਪਰ ਘੱਟੋ ਘੱਟ ਜੇ ਤੁਸੀਂ ਕੁੱਤਾ ਰੱਖਿਆ, ਘੱਟੋ ਘੱਟ ਆਪਣੇ ਕੁੱਤੇ ਨੂੰ ਕੰਟਰੋਲ 'ਚ ਤਾਂ ਰੱਖੋ ਜੀ।
ਤਾਂ ਤੁਹਾਡੇ ਤੇ ਕੋਈ ਕਿਹਾ ਤੁਹਾਨੂੰ ਆ ਕੇ ਇਕੱਲਾ ਜਾਂ ਕੋਈ
ਤੇ ਇਹਨਾਂ ਨੇ ਮਤਲਬ ਇੱਕ ਕੁੱਤੇ ਦੇ ਮਰ ਜਾਣ ਤੇ ਮੇਰੇ ਪਿਤਾ ਜੀ ਨੂੰ ਬੇਰਹਿਮੀ ਨਾਲ ਕੁੱਟਿਆ ਜੀ, ਤੇ ਅਗਰ ਉਹ ਪਿੰਡ ਦੇ ਨਾ ਛਡਾਉਂਦੇ ਜੀ ਤਾਂ ਹੋ ਸਕਦਾ ਸੀ ਉਹ ਹੋਰ ਜ਼ਿਆਦਾ ਨੁਕਸਾਨ ਕਰਦੇ ਜੀ।
ਕਿਹਨਾਂ ਨੇ ਮਾਰੇ ਤੱਕ ਤੇ ਕੀ ਨਾਮ ਆ? ਮੰਗ ਕੀ ਕਰਦੇ?
ਪੁਲਿਸ ਵੱਲੋਂ ਤਾਂ ਕਾਰਵਾਈ ਕੀਤੀ ਗਈ ਹੈ ਚਾਰ ਬੰਦਿਆਂ ਤੇ ਮੇਰੇ ਖਿਆਲ ਚ ਮਾਮਲਾ।
ਹਾਂਜੀ, ਪੁਲਿਸ ਨੇ ਉਸੇ ਦਿਨ ਹੀ ਮਤਲਬ ਸਾਡੇ ਪਿਤਾ ਜੀ ਦੇ ਬਿਆਨ ਲੈ ਕੇ ਹੀ ਹਸਪੀਟਲ ਦੇ ਵਿੱਚ ਹੀ, ਤੇ ਉਹਨਾਂ ਨੇ ਮਤਲਬ FIR ਵੀ ਦਰਜ ਕੀਤੀ ਸੀ, ਧਾਰਾਵਾਂ ਵੀ ਵਧੀਆ ਲਗਾਤੀਆਂ ਸੀ, ਮੰਨਦੇ ਹੀ ਵਧੀਆ ਉਹ ਕੀਤਾ ਸੀ ਉਹਨਾਂ ਨੇ ਕੰਮ ਕੀਤਾ ਸੀ, ਪਰ ਅਰੈਸਟ ਨਹੀਂ ਹੋਈ ਹਜੇ ਤੱਕ ਕੋਈ ਵੀ ਜੀ।
ਅੱਛਾ, ਅਰੈਸਟ
ਕੀ ਮਾਮਲਾ ਹੈ ਜਿਹੜਾ ਤੁਸੀਂ ਅੱਜ?
ਅੱਜ ਮਾਮਲਾ ਸਰ ਇਹੀ ਸੀ ਕਿ ਅਸੀਂ ਇਹਨਾਂ ਨੂੰ ਵੇਟ ਕਰ ਰਹੇ ਸੀ ਕਿ ਚਲੋ ਇਹ ਅਰੈਸਟ ਕਰਨਗੇ। ਅਸੀਂ ਇਹਨਾਂ ਨਾਲ ਗੱਲ ਵੀ ਕੀਤੀ ਕਿ ਸਰ ਤੁਸੀਂ ਅਰੈਸਟ ਵੀ ਕਰੋ, ਕਿ ਕਿਉਂ ਨਹੀਂ ਅਰੈਸਟ ਕਰ ਰਹੇ। ਡੀਐਸਪੀ ਸਰ ਤੱਕ ਪਹੁੰਚ ਕੀਤੀ ਸੀ, ਉਹ 10 ਦਿਨ ਛੁੱਟੀ ਤੇ ਚਲੇ ਗਏ ਜੀ। ਠੀਕ ਹੈ ਜੀ, ਤੇ ਉਹਨਾਂ ਦੀ ਜਗ੍ਹਾ ਜਿਹੜੇ ਐਡੀਸ਼ਨਲ ਚਾਰਜੇਸ 'ਚ ਆਏ ਸੀ ਆਪਣੇ ਕਰਮਜੀਤ ਸਿੰਘ ਗਰੇਵਾਲ ਸਰ ਜੀ, ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਆਪਣਾ ਰੀਡਰ ਅੱਗੇ ਕਰਤਾ ਜੀ ਕਿ ਹਾਂਜੀ ਕਿ ਕੋਈ ਨਹੀਂ, ਕਹਿੰਦੇ ਤੁਹਾਡਾ ਕੇਸ ਆ ਗਿਆ ਸਾਡੇ ਕੋਲ ਤੇ ਕਹਿੰਦੇ ਅਸੀਂ ਗ੍ਰਿਫਤਾਰੀ ਕਰਾਂਗੇ, ਅੱਜ ਨਹੀਂ ਕਰਾਂਗੇ ਕੱਲ ਨੂੰ ਕਰਾਂਗੇ, ਕੱਲ ਨੂੰ ਨਹੀਂ ਕਰਾਂਗੇ ਪਰਸੋਂ ਨੂੰ ਕਰਾਂਗੇ। ਫਿਰ ਠੀਕ ਹੈ ਜੀ, ਕੱਲ ਪਰਸੋਂ ਕਰਦੇ ਕਰਦੇ ਫਿਰ 6 ਮਹੀਨੇ ਵੀ ਲੰਘ ਸਕਦੇ ਆ, ਸਾਲ ਵੀ ਲੰਘ ਸਕਦੇ, ਕੋਈ ਬੜੀ ਗੱਲ ਨਹੀਂ ਹੈਗੀ। ਫਿਰ ਤਾਂ ਜੀ, ਫਿਰ ਤਾਂ ਜੇ ਇਹਦੇ ਮਤਲਬ ਮੁਲਜ਼ਮ ਮਤਲਬ ਫਿਰ ਤਾਂ ਕੋਈ ਵੀ ਕ੍ਰਾਈਮ ਕਰਕੇ ਹੀ ਮੁਲਜ਼ਮ ਕੋਈ ਵੀ ਫਿਰ ਤਾਂ ਹੀ ਸ਼ਰੇਆਮ ਮਤਲਬ ਇਹ ਗ੍ਰਿਫਤਾਰ ਨਹੀਂ ਹੋਏਗਾ, ਫਿਰ ਤਾਂ ਆਰਾਮ ਨਾਲ ਘੁੰਮੇਗਾ ਹੀ ਖੁੱਲ੍ਹਾ ਆ।
ਉਹ ਸ਼ਖਸ ਵੀ ਉੱਥੇ ਹੀ ਮੌਜੂਦ ਸੀਗੇ ਤੇ ਹੁਣ ਕਿੱਥੇ ਨੇ ਉਹ?
ਜਿਹੜਾ ਹੀ ਸ਼ਖਸ ਸੀ ਜਿਹੜਾ ਕਹਿ ਰਿਹਾ, ਉਹ ਕਹਿ ਰਿਹਾ ਸੀ ਮੇਰੇ ਕਦੇ ਮੇਰੇ ਸਿਰ 'ਚ ਰੋਡ ਮਾਰੀ, ਤੇ ਅਗਰ ਰੋਡ ਮਾਰੀ ਸੀ ਤਾਂ ਸਵੇਰੇ 7 ਵਜੇ ਅਗਰ ਤੇਰੇ ਸਿਰ 'ਚ ਰੋਡ ਵੱਜੀ ਤਾਂ ਤੂੰ 11 ਵਜੇ ਹਸਪੀਟਲ ਐਡਮਿਟ ਹੋ ਰਿਹਾ ਹੈ ਜੀ, ਇਹ ਕੀ ਗੱਲ ਬਣਦੀ ਹੈ ਜੀ? ਤੇ ਔਰ ਉਸ ਦਾ ਚੈੱਕਅਪ ਕੀਤਾ, ਡਾਕਟਰ ਕਹਿ ਰਹੇ ਨੇ ਕਿ ਉਸ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਕੋਈ ਉਹਦੇ ਸਿਰ 'ਚ ਕੁਛ ਨਿਸ਼ਾਨ ਨਹੀਂ ਸੀ।
ਤੇ ਤੁਸੀਂ ਜਾ ਕੇ ਹਸਪੀਟਲ ਵੀ ਪਤਾ ਕਰ ਸਕਦੇ ਹੋ, ਉਹਨਾਂ ਦਾ ਕੋਈ ਮਤਲਬ ਕੁਝ ਨਹੀਂ ਹੋਇਆ ਸੀ ਤੇ ਉਹ ਨਾਰਮਲੀ ਸੀ। ਉਹ ਵੀ 3-4 ਦਿਨ ਤੋਂ ਹਸਪੀਟਲ ਦੇ ਐਡਮਿਟ ਸੀ ਤੇ ਜਿੰਨਾ ਟਾਈਮ ਉਹ ਹਸਪੀਟਲ ਰਿਹਾ, ਸਾਨੂੰ ਇਹੀ ਖਤਰਾ ਰਿਹਾ ਕਿ ਇੱਥੇ ਵੀ ਸਾਨੂੰ ਕਿਤੇ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਨਾ ਕਰੇ। ਤੇ ਕੱਲ ਜਦੋਂ ਅਸੀਂ ਮਤਲਬ ਕੱਲ ਹਜੇ ਅਸੀਂ ਪ੍ਰੋਗਰਾਮ ਬਣਾ ਰਹੇ ਸੀ ਕਿ ਚਲੋ ਅਸੀਂ ਪੁਲਿਸ ਪ੍ਰਸ਼ਾਸਨ ਨਾਲ ਗੱਲ ਕਰਾਂਗੇ ਜਾ ਕੇ ਹੀ, ਤਾਂ ਪਤਾ ਨਹੀਂ ਸਾਨੂੰ ਉਹਨੂੰ ਪਤਾ ਲੱਗ ਗਿਆ ਹੋਵੇਗਾ ਤੇ ਉਹ ਰਾਤੋਂ ਰਾਤ ਹੀ ਉੱਥੋਂ ਹਸਪੀਟਲ ਤੋਂ ਨਿਕਲ ਗਿਆ ਜੀ।
ਕਿੰਨੇ ਵਜੇ ਨਿਕਲੇ ਰਾਤ?
ਉਹ ਤਕਰੀਬਨ 12 ਵਜੇ ਤੋਂ ਬਾਅਦ ਹੀ 1 ਵਜੇ ਦੇ ਆਸ-ਪਾਸ ਨਿਕਲੇ ਉੱਥੋਂ ਹੀ।
ਅੱਛਾ, ਬਿਨਾਂ ਦੱਸੇ ਹਸਪੀਟਲ ਤੋਂ?
ਬਿਨਾਂ ਦੱਸੇ, ਹਾਂਜੀ। ਤੁਸੀਂ ਹਸਪੀਟਲ ਜਾ ਕੇ ਚੈੱਕ ਕਰ ਸਕਦੇ ਆ, ਉਹਨਾਂ ਨੇ ਫਾਈਲ ਤੇ ਵੀ ਸ਼ਾਇਦ ਲਿਖ ਦਿੱਤਾ ਹੋਵੇ ਜੀ ਕਿ ਉਹ ਭਗੌੜਾ ਹੋ ਕੇ ਗਿਆ ਜੀ, ਉਹ ਛੁੱਟੀ ਲੈ ਕੇ ਨਹੀਂ ਗਿਆ ਜੀ।
ਫਿਰ ਉਸ ਤੋਂ ਬਾਅਦ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਇਤਲਾਹ ਕੀਤੀ ਵੀ ਬੰਦਾ ਹੈ ਨਹੀਂ ਇੱਥੇ?
ਪੁਲਿਸ ਪ੍ਰਸ਼ਾਸਨ ਨੂੰ ਅਸੀਂ ਇਤਲਾਹ ਤਾਂ ਨਹੀਂ ਕਰ ਸਕੇ ਜੀ, ਕਿਉਂਕਿ ਉਹ ਸਾਨੂੰ ਖੁਦ ਨਹੀਂ ਸੀ ਪਤਾ ਕਿ ਉਹ ਬੰਦਾ ਭੱਜ ਚੁੱਕਿਆ ਹੈ, ਜਾਂ ਸਾਨੂੰ ਇਹ ਸੀ ਕਿ ਸ਼ਾਇਦ ਇੱਧਰ ਉੱਧਰ ਹੋ ਸਕਦਾ ਹੀ, ਕੋਈ ਉਹ ਨਹੀਂ ਹੈਗਾ ਜੀ, ਜਾ ਵੀ ਸਕਦਾ ਜੀ ਕਿਤੇ, ਚਲੋ ਬੰਦੇ ਵਾਪਸ ਵੀ ਆ ਜਾਂਦਾ ਜੀ, ਪਰ ਉਹ ਭੱਜ ਹੀ ਗਿਆ, ਉਹ ਵਾਪਸ ਨਹੀਂ ਆਇਆ ਜੀ ਮੁੜ ਕੇ ਜੀ।
ਤੇ ਪੁਲਿਸ ਨੂੰ ਅੱਜ ਫਿਰ ਤੁਸੀਂ ਇਕੱਠੇ ਹੋਏ ਹੋ
ਪੁਲਿਸ ਨੂੰ ਅਸੀਂ ਇਹੀ ਮਕਸਦ ਇਹੀ ਸੀ ਕਿ ਚਲੋ ਅਸੀਂ ਪੁਲਿਸ ਨਾਲ ਗੱਲ ਕਰਾਂਗੇ ਤੇ ਅਸੀਂ ਧਰਨਾ ਵੀ ਅਸੀਂ ਸ਼ਾਂਤਮਈ ਓ ਕਰਨਾ ਸੀ ਤੇ ਚੱਕਾ ਜਾਮ ਹੀ ਕਰਨਾ ਸੀ ਵੈਸੇ ਹੀ ਅਸੀਂ ਕਿ ਚਲੋ ਕਰਾਂਗੇ ਹੀ ਕੁਛ ਤਾਂ ਪੁਲਿਸ ਪ੍ਰਸ਼ਾਸਨ ਕੁਛ ਤਾਂ ਸਾਨੂੰ ਆਸ਼ਵਾਸਨ ਦੇਵੇਗਾ ਕਿ ਹਾਂਜੀ ਕਿ ਅਸੀਂ ਕਾਰਵਾਈ ਅੱਜ ਕਰਾਂਗੇ, ਕਿਵੇਂ ਕਰਾਂਗੇ, ਕੀ ਕਰਾਂਗੇ। ਤਾਂ ਅਸੀਂ ਇਹੀ ਸੋਚ ਕੇ ਆਏ ਸੀ ਕਿ ਹਾਂਜੀ ਕਿ ਘੱਟੋ ਘੱਟ ਸਾਨੂੰ ਟਾਈਮ ਤੋਂ ਕੁਛ ਦੱਸੋ ਸਹੀ ਕਿ ਹਾਂਜੀ ਤੁਸੀਂ ਕਦੋਂ ਅਰੈਸਟ ਕਰ ਰਹੇ ਹੋ, ਕਦੋਂ ਨਹੀਂ। 72 ਘੰਟੇ ਤੋਂ ਉੱਪਰ ਹੋ ਚੁੱਕੇ ਨੇ, ਅੱਜ ਚੌਥਾ ਦਿਨ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਵੀਨ ਸਿੰਘ ਨਾਮ ਆ ਜੀ ਮੇਰਾ ਤੇ ਆਪਣੇ ਦਲ ਪੰਥ ਵੱਲੋਂ ਸਾਡੀ ਡਿਊਟੀ ਲੱਗੀ ਗਈ ਸੀ, ਜਿਹੜੀ ਕਿ ਪਿਛਲੇ ਕੁਝ ਦਿਨਾਂ ਤੋਂ ਕੱਚੇ ਮਾਛੀਵਾੜੇ ਦੇ ਵਿੱਚ ਇੱਕ ਬਜ਼ੁਰਗ ਦੇ ਨਾਲ ਕੁੱਟਮਾਰ ਕੀਤੀ ਗਈ ਹੈ ਤੇ ਕੁੱਤਾ ਮਾਰਨ ਦੀ ਬਜਾਏ ਕਰਕੇ ਹਨਾ, ਤੇ ਉਹਨਾਂ ਤੇ ਕੋਈ ਵੀ ਕਾਰਵਾਈ ਨਹੀਂ ਹੋ ਰਹੀ ਸੀਗੀ ਤੇ ਉਹਨਾਂ ਦੇ ਪਰਿਵਾਰ ਨੇ ਸਾਡੇ ਤੋਂ ਮਦਦ ਦੀ ਉਮੀਦ ਲਾਈ, ਇੱਕ ਕਿਹਾ ਸਾਨੂੰ ਵੀ ਸਾਡੀ ਮਦਦ ਕੀਤੀ ਜਾਵੇ, ਸਾਡੀ ਸੁਣਵਾਈ ਨਹੀਂ ਹੁੰਦੀ। 4 ਤੋਂ 5 ਦਿਨ ਹੋ ਚੁੱਕੇ ਸਨ ਇਸ ਗੱਲ ਨੂੰ ਤੇ ਕੋਈ ਧਾਰਾ ਲਾ ਕੇ ਇਹਨਾਂ ਨੇ ਛੱਡ ਦਿੱਤੀ ਸੀ, ਕੋਈ ਅਰੈਸਟ ਵਗੈਰਾ ਕੁਝ ਨਹੀਂ ਸੀ ਕੀਤਾ ਉਹਨਾਂ ਨੂੰ ਤੇ ਬੰਦੇ ਫਰਾਰ ਵੀ ਸੀਗੇ ਵਿੱਚ। ਤੇ ਉਸ ਤੋਂ ਬਾਅਦ ਇੱਕ ਬੰਦਾ ਐਡਮਿਟ ਹੋ ਗਿਆ ਸੀਗਾ, ਜੋ ਉਹ ਵੀ ਰਾਤ 12-1 ਵਜੇ ਫਰਾਰ ਹੋ ਗਿਆ, ਨਿਕਲ ਗਿਆ ਉੱਥੋਂ। ਤੇ ਉਸ ਮੁੱਦੇ ਦੇ ਉੱਤੇ ਅਸੀਂ ਇੱਥੇ ਇਕੱਠ ਕੀਤਾ ਸੀਗਾ ਕਿ ਉਹਨਾਂ ਤੇ ਕੋਈ ਕਾਰਵਾਈ, ਉਹਨਾਂ ਨੂੰ ਅਰੈਸਟ ਕਿਉਂ ਨਹੀਂ ਕੀਤਾ ਜਾ ਰਿਹਾ। ਤੇ ਇੱਕ ਬੰਦਾ ਜਿਹੜਾ ਮੌਜੂਦਾ ਪਿੰਡ ਦੇ ਵਿੱਚ ਹਲੇ ਵੀ ਹੈਗਾ ਆ ਤੇ ਉਹਨੂੰ ਅਰੈਸਟ ਕਰਨ ਲਈ ਪੁਲਿਸ ਵਾਲਿਆਂ ਨੇ ਮੁਲਾਜ਼ਮ ਭੇਜੇ ਆ ਤੇ ਉਸ ਤੋਂ ਬਾਅਦ ਜਿਹੜੇ ਬਾਕੀ ਦੇ ਮੁਜਰਮ ਆ ਉਹਨਾਂ ਨੂੰ ਸ਼ਾਮ ਨੂੰ ਮਤਲਬ ਅਰੈਸਟ ਕਰਨ ਦੀ ਮੰਗ ਕੀਤੀ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਅੱਜ ਜਿਹੜਾ ਇਹ ਮਾਮਲਾ ਹੋਇਆ, ਜਿਹੜਾ ਸਕੂਲ ਵੈਨ ਦਾ ਡਰਾਈਵਰ ਸੀਗਾ ਉਹਨੂੰ ਕੁੱਟਿਆ ਗਿਆ ਸੀ, ਜਿਹੜਾ ਉਹਦਾ ਆਰੋਪੀ ਹਸਪੀਟਲ ਦੇ ਵਿੱਚ ਦਾਖਲ ਸੀ, ਉਹ ਕਹਿੰਦੇ ਰਾਤੀ ਤਕਰੀਬਨ 1:30 ਵਜੇ ਉੱਥੋਂ ਹਸਪੀਟਲ ਤੋਂ ਬਿਨਾਂ ਦੱਸੇ ਨਿਕਲ ਗਿਆ ਜੀ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਕੀ ਹੈਗੀ ਆ। ਬਾਕੀ ਇਹ ਮੁਕੱਦਮਾ ਦਰਜ ਸੀਗਾ 28/10/2025 ਦਾ। ਇਹਦੇ ਵਿੱਚ 115(2) BNS, 126(2), 298 BNS, 324(4), 351(2) ਤੇ 35 BNS ਦਾ ਪਰਚਾ ਦਰਜ ਆ ਆਲਰੇਡੀ ਆਰੋਪੀਆਂ ਦੇ ਖਿਲਾਫ ਤੇ ਘਰੋਂ ਫਰਾਰ ਸੀਗੇ ਸਾਰੇ ਇਹ। ਤੇ ਇੱਕ ਜਿਹੜਾ ਦਾਖਲ ਸੀਗਾ ਉਹਦੇ ਬਾਰੇ ਕਨਫਰਮ ਕਰ ਲੈਣੇ ਵੀ ਕਿਵੇਂ ਸਲਿੱਪ ਹੋ ਗਿਆ।
ਸਰ
ਜਿਹੜਾ ਦਾਖਲ ਸੀ ਜੀ, ਉਹਨੂੰ ਪੁਲਿਸ ਨੇ ਪਹਿਲਾਂ ਕਸਟਡੀ 'ਚ ਲੈਣ ਦੀ ਕੋਸ਼ਿਸ਼ ਨਹੀਂ ਕੀਤੀ?
ਕਿਉਂਕਿ ਉਹ ਟ੍ਰੀਟਮੈਂਟ ਦੇ ਅੰਡਰ ਸੀਗਾ, ਇਸ ਕਰਕੇ ਮੇਰੇ ਖਿਆਲ 'ਚ ਉਹ ਨਹੀਂ ਕੀਤੀ ਗਈ।
ਸੰਗੀਨ ਧਾਰਾਵਾਂ 'ਚ ਕਈ ਵਾਰੀ ਮਾਮਲਾ ਦਰਜ ਹੁੰਦਾ ਤਾਂ ਪੁਲਿਸ ਇਹਤਿਆਤਨ।
ਇਹ ਸਾਰੀਆਂ ਬੇਲੇਬਲ ਅਫੈਂਸਸ ਨੇ ਜਿਨ੍ਹਾਂ ਦੇ ਇਹ ਪਰਚਾ ਦਰਜ ਹੈ ਇਸ ਲਈ।
ਠੀਕ ਹੈ।
ਤੇ ਸਰ, ਜਿਹੜੇ ਲੋਕ ਇਕੱਠ ਹੋਇਆ ਸੀ ਬਾਹਰ, ਕੁਝ ਦੇਰ ਲਈ ਧਰਨਾ ਵੀ ਲੱਗਿਆ ਤੇ ਲੋਕਾਂ ਦੇ ਵਿੱਚ ਤਲਖੀ ਵੀ ਕਾਫੀ ਜ਼ਿਆਦਾ ਹੋਈ ਪੁਲਿਸ ਪ੍ਰਸ਼ਾਸਨ ਦੀ, ਤੇ ਹੁਣ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਜੀ?
ਇਹਦੇ ਬਾਰੇ SHO ਸਾਹਿਬ ਤੋਂ ਵੈਰੀਫਾਈ ਕੀਤਾ, ਲੋਕ ਮਿਲਣ ਆਏ ਸੀਗੇ ਇੱਥੇ ਥਾਣੇ ਦੇ ਵਿੱਚ ਆਪਣੀ ਲੈ ਕੇ ਵੀ ਉਹਦੀ ਅਰੈਸਟ ਨਹੀਂ ਹੋ ਰਹੀ, ਤੇ ਉਹ ਮੌਕੇ ਉੱਤੇ SHO ਸਾਹਿਬ ਨੇ ਜਾ ਕੇ ਉਹਨਾਂ ਨੂੰ ਸਮਝਾਤਾ ਸੀਗਾ। ਮੈਨੂੰ ਵੀ ਮਿਲ ਕੇ ਗਏ ਆ ਬਾਅਦ ਦੇ ਵਿੱਚ। ਉਹ ਪਰਿਵਾਰ ਦੀ ਜਿਹੜੇ ਆਈ ਸੀ ਧਿਰ, ਪੀੜਤ ਧਿਰ ਦੀ ਪੂਰੀ ਤਸੱਲੀ ਕਰਾਈ ਗਈ ਹੈ ਤੇ ਹੁਣ ਉਹ ਸ਼ਾਂਤੀਮਈ ਤਰੀਕੇ ਨਾਲ ਜਾ ਚੁੱਕੇ ਹੈ।
ਇੱਕ ਥਾਣੇਦਾਰ ਵੱਲੋਂ ਜੀ ਪੱਤਰਕਾਰਾਂ ਨਾਲ ਦੁਰਵਿਵਹਾਰ ਕੀਤਾ ਗਿਆ ਜੀ ਥਾਣੇ ਦੇ ਕੋਲ ਜੀ। ਤੇ।
ਉਹਦੇ ਬਾਰੇ ਵੀ SHO ਸਾਹਿਬ ਆਪਣੀ ਰਿਪੋਰਟ ਕਰ ਰਹੇ ਆ, ਵੈਰੀਫਾਈ ਕਰਕੇ ਦੇਣਗੇ। ਜੇ ਕੋਈ ਇੱਦਾਂ ਦੀ ਗੱਲ ਪਾਈ ਗਈ ਤਾਂ ਉਹਦੇ ਖਿਲਾਫ ਜੋ ਵੀ ਬਣਦਾ ਉਹ ਐਕਸ਼ਨ ਲਿਆ ਜਾਊ।